ਤੇ ਠੰਡੀ ਹਵਾ ਦਾ ਧਿਆਨ ਰੱਖਦੇ ਹੋਏ ਸਿੱਖਿਆ ਮੰਤਰੀ Harjot Singh Bains ਜੀ ਹੋਰਾਂ ਨੇ ਵੀ ਇੱਕ ਕਹਿ ਲਓ ਕਿ ਖੁਸ਼ਖਬਰੀ ਨਵੇਂ ਸਾਲ ਤੇ ਬੱਚਿਆਂ ਨੂੰ ਸੁਣਾਈ ਹੈ ਤੇ ਅਧਿਆਪਕਾਂ ਨੂੰ ਵੀ। ਕਹਿੰਦੇ ਕਿ ਛੁੱਟੀਆਂ ਦੇ ਵਿੱਚ ਵਾਧਾ ਕਰਦੇ ਆ ਭਾਈ, ਸੱਤ ਕੁ ਦਿਨਾਂ ਦੀਆਂ ਵਿੱਚ ਛੁੱਟੀਆਂ ਦੇ ਵਿੱਚ ਵਾਧਾ ਕਰਤਾ ਤੇ ਬੱਚੇ ਖੁਸ਼ ਹੋਣਗੇ, ਅਧਿਆਪਕ ਵੀ ਖੁਸ਼ ਹੋਣਗੇ, ਪਰ ਕਿਤੇ ਨਾ ਕਿਤੇ ਮਾਪੇ ਜ਼ਰੂਰ ਥੋੜ੍ਹੇ ਜਿਹੇ ਹੁੰਦੇ ਆ ਕਿ ਭਾਈ ਬੱਚੇ ਬਹੁਤ ਖਲਾਰਾ ਪਾਉਂਦੇ ਨੇ ਘਰੇ।
ਹੂੰ ਦੇਖੋ, ਗੱਲ ਇਹ ਆ ਸੁਖਮ ਸਾਹਿਬ, ਸਾਨੂੰ ਨਾ ਕੁਝ ਚੀਜ਼ਾਂ 'ਚ ਕਿਤੇ ਨਾ ਕਿਤੇ ਤਬਦੀਲੀਆਂ ਦੀ ਜ਼ਰੂਰਤ ਹੁੰਦੀ ਹੈ,
ਬੇਸ਼ੱਕ।
ਠੀਕ ਹੈ ਨਾ ਜੀ? ਇੱਕ ਪਾਸੇ ਹੁਣ ਕਲਾਈਮੇਟ ਚੇਂਜ, ਗਲੋਬਲ ਵਾਰਮਿੰਗ ਜਾਂ ਮੌਸਮ ਦਾ ਜਿਹੜਾ ਪੈਟਰਨ ਹੈ, ਉਹਦੇ 'ਚ ਇੰਨਾ ਬਦਲਾਅ ਕਿ ਗੱਲ ਹੀ ਛੱਡ ਦਿਓ।
ਹੂੰ
ਖਾਸ ਤੌਰ 'ਤੇ ਜਿਹੜੇ ਆਪਾਂ ਇੱਧਰ ਪਹਾੜਾਂ ਤੋਂ ਥੱਲੇ ਬੈਠੇ ਹਾਂ, ਹਿਮਾਲਯਨ ਏਰੀਆ ਜਿਹੜਾ ਹੈ, ਉਹਦੇ ਥੱਲੇ ਆਪਾਂ ਮੈਦਾਨੀ ਏਰੀਏ 'ਚ ਬੈਠੇ ਹਾਂ, ਆਪਣੇ ਠੰਡ ਬੜੀ ਜ਼ਿਆਦਾ ਪੈਂਦੀ ਆ ਤਾਂ ਫਿਰ ਉਹ ਮਤਲਬ ਕਿ ਪਈ ਜਾਂਦੀ ਆ।
ਜੀ। ਹੂੰ ਜੀ।
ਆ ਤੁਸੀਂ ਵੇਖ ਲਓ, ਆਪਣੇ ਇਲਾਕੇ 'ਚ ਠੰਡ ਘੱਟ ਸੀ ਤੇ ਇੱਧਰ ਦੱਸਦੇ ਆ ਕਿ ਅਗਾਂਹ ਪੰਜਾਬ ਦੇ ਵਿੱਚ ਹੀ ਠੰਡ ਬਹੁਤ ਜ਼ਿਆਦਾ ਸੀ, ਖਬਰਾਂ ਆ ਰਹੀਆਂ ਸੀਗੀਆਂ ਨਾ।
ਹੂੰ
ਆਪਣੇ ਇੱਧਰ ਥੋੜੀ ਘੱਟ ਸੀਗੀ ਠੰਡ, ਅੱਜ ਆਪਣੇ ਤਸੱਲੀ ਹੋ ਗਈ।
ਜੀ। ਘੱਟ ਸੀ, ਇੱਧਰ ਨੂੰ ਹੋਰ ਤੁਰ ਜਾਓ, ਹੋਰ ਘੱਟ ਹੈ ਇੱਧਰ ਨੂੰ। ਹਾਂ ਜੀ।
ਆ ਵੇਖੋ ਤੁਸੀਂ ਕਿੱਡਾ ਮੋਟਾ ਕੋਟ ਚਾੜਿਆ।
ਠੰਡੀਆਂ ਹਵਾਵਾਂ ਚੱਲਦੀਆਂ ਨੇ। ਮਿੰਟੂ ਜੀ, ਮੈਂ ਪਾਇਆ ਹੋਰ ਸੀ ਪਰ ਬਦਲ ਕੇ ਪਾਉਣਾ ਪਿਆ ਵੀ ਠੰਡ ਲੱਗ ਰਹੀ ਹੈ।
ਹਾਂਜੀ ਹਾਂ, ਉਹੀ ਮੈਂ ਕਹਿਣ ਡਿਆ ਨਾ ਕਿ ਹੁਣ ਹੁਣ ਕੋਈ ਠੰਡ ਉਹ ਨਹੀਂ ਹੈਗੀ ਜਿਵੇਂ ਅੱਗੇ ਆਪਾਂ ਕੀ ਕਹਿੰਦੇ ਹੁੰਦੇ ਸੀਗੇ ਕਿ ਜਿਹੜਾ ਪੰਦਰਾਂ ਨਵੰਬਰ ਤੋਂ ਪੰਦਰਾਂ ਦਸੰਬਰ ਵਾਲਾ, ਉਹਨੂੰ ਬੋਲਦੇ ਪ੍ਰੀ ਵਿੰਟਰ ਸੀਜ਼ਨ।
ਹੂੰ ਜੀ।
ਪੰਦਰਾਂ ਦਸੰਬਰ ਤੋਂ ਪੰਦਰਾਂ ਜਨਵਰੀ ਉਹਨੂੰ ਬੋਲਦੇ ਸੀ ਵਿੰਟਰ, ਤੇ ਫਿਰ ਉਹਨੂੰ ਬੋਲਦੇ ਸੀ ਪੰਦਰਾਂ ਜਨਵਰੀ ਤੋਂ ਪੰਦਰਾਂ ਫਰਵਰੀ ਪੋਸਟ ਵਿੰਟਰ ਸੀਜ਼ਨ, ਐਦਾਂ ਹੁੰਦਾ ਸੀ।
ਹੂੰ ਹੂੰ ਜੀ ਬਿਲਕੁਲ। ਹੂੰ
ਹੁਣ ਗੜਬੜ ਚੱਲ ਹੈ ਸਾਹਿਬ, ਹੁਣ ਗੜਬੜ ਚੱਲ ਹੈ।
ਹੂੰ ਹੂੰ
ਹੁਣ ਤੇ ਠੰਡ ਤੁਸੀਂ ਵੇਖੋ ਕਿ ਆਪਣੇ ਇਲਾਕੇ ਦੇ ਵਿੱਚ ਤੇ ਮੇਰੇ ਖਿਆਲ ਦੇ ਨਾਲ ਆ ਤੀਹ ਇਕੱਤੀ ਤੱਕ ਲੋਕੀ ਠੰਡ ਨੂੰ ਤਰਸੇ ਪਏ ਸਨ।
ਜੀ।
ਧੁੰਦਾਂ ਦੋ ਚਾਰ ਦਿਨ ਪਈਆਂ ਨੇ, ਪਰ ਉਹ ਵੀ ਦੁਪਹਿਰੇ ਗਰਮੀ ਲੱਗ ਜਾਂਦੀ ਸੀ, ਐ ਲੱਗਦਾ ਸੀ ਜਿਵੇਂ ਤਿੱਖੜ ਦੁਪਹਿਰਾ।
ਪਈਆਂ ਬਿਲਕੁਲ। ਹੂੰ ਜੀ।
ਤਾਂ ਹੁਣ ਅੱਜ ਸੀਤ ਹਵਾਵਾਂ ਚੱਲ ਪਈਆਂ, ਧੁੰਦ ਹੈ,
ਹੂੰ
ਤਾਂ ਮਤਲਬ ਕਿ ਇਹ ਵੇਖਣਾ ਪਵੇਗਾ, ਸੋਚਣਾ ਪਵੇਗਾ ਕਿ ਇਹੋ ਜਿਹੇ ਕਰੂਸ਼ਲ ਸਟੇਜ ਤੇ ਆ ਕੇ ਤੁਸੀਂ ਜਵਾਕਾਂ ਨੂੰ ਜ਼ਿਆਦਾ ਛੁੱਟੀਆਂ ਵੀ ਨਹੀਂ ਕਰ ਸਕਦੇ, ਤੇ ਛੁੱਟੀਆਂ ਜ਼ਰੂਰੀ ਵੀ ਆ।
ਹੂੰ ਜੀ।
ਛੋਟੇ ਬੱਚਿਆਂ ਦਾ ਠੰਡ 'ਚ ਬੁਰਾ ਹਾਲ ਹੋ ਜਾਂਦਾ।
ਬੁਰਾ ਹਾਲ ਹੋ ਜਾਂਦਾ ਬਿਲਕੁਲ ਜੀ।
ਇਸ ਵਾਸਤੇ ਮੇਰੇ ਖਿਆਲ ਦੇ ਨਾਲ ਹੁਣ ਸਮਾਂ ਆ ਗਿਆ ਕਿ ਜਦੋਂ ਛੁੱਟੀਆਂ ਦਸ ਪੰਦਰਾਂ ਦਿਨ ਪਿਛਾਂ ਖਿਚਾ ਖਿੱਚ ਕੇ ਖਿਸਕਾ ਦਿੱਤੀਆਂ ਜਾਣੀਆਂ ਚਾਹੀਦੀਆਂ, ਖਿੱਚ ਕੇ ਪਿਛਾਂ ਲਿਜਾਣੀਆਂ ਚਾਹੀਦੀਆਂ।
ਕਰ ਦੇਣੀਆਂ ਚਾਹੀਦੀਆਂ ਬਿਲਕੁਲ। ਹੂੰ
ਮਤਲਬ ਕਿ ਇਕੱਤੀ ਦਸੰਬਰ ਤੋਂ ਪੰਦਰਾਂ ਜਨਵਰੀ ਤੱਕ।
ਜੀ।
ਉਹਦੇ 'ਚ ਕੀ ਹੈ, ਤੁਹਾਡਾ ਨਵਾਂ ਸਾਲ ਆ ਗਿਆ, ਉਹਦੇ 'ਚ ਉਹ ਆ ਗਿਆ। ਕ੍ਰਿਸਮਸ ਦੀ ਅੱਡ ਕੀਤੀ ਜਾ ਸਕਦੀ ਹੈ ਛੁੱਟੀ ਇੱਕ ਪੱਚੀ ਦਸੰਬਰ ਨੂੰ, ਜਾਂ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਸਭਾ ਦਾ ਕੋਈ ਦਿਨ ਹੈ ਇੱਕ, ਉਹ ਰੱਖਿਆ ਜਾ ਸਕਦਾ ਹੈ।
ਹਾਂ, ਇੱਕ ਅੱਧੀ ਛੁੱਟੀ ਇੱਧਰ ਉੱਧਰ ਅੱਗੇ ਹੋ ਸਕਦੀ ਆ। ਹੂੰ ਜੀ।
ਠੀਕ ਹੈ ਨਾ ਜੀ, ਜੇ ਵਿੱਚ ਆ ਜਾਂਦਾ ਤਾਂ ਤਾਂ ਠੀਕ ਆ, ਜਾਂ ਮਤਲਬ ਕਿ ਕੁੱਲ ਮਿਲਾ ਕੇ ਸਾਨੂੰ ਹੁਣ ਦੇਖਣਾ ਪਵੇਗਾ ਨਾ ਕਿ ਠੰਡ ਜਿਹੜੀ, ਹਾਂ, ਫਿਰ ਉਹ ਤੁਹਾਨੂੰ ਇੱਥੇ ਵੀ ਦੇਖਣਾ ਪਏਗਾ ਕਿ ਜੇ ਤੁਸੀਂ ਠੰਡ ਦੀਆਂ ਛੁੱਟੀਆਂ ਕਰਨੀਆਂ ਨੇ, ਹਾਂ, ਤੇ ਜੇ ਤੁਸੀਂ ਉੱਦਾਂ ਵੀ ਇੱਕ ਪੈਕੇਜ ਹੀ ਦੇਣਾ ਨਵੇਂ ਸਾਲ ਦੇ ਮੌਕੇ, ਉਹ ਫਿਰ ਠੀਕ ਆ।
ਹੂੰ। ਜਿਵੇਂ ਤੁਸੀਂ ਕਹਿ ਰਹੇ ਹੋ ਨਾ ਕਲਾਈਮੇਟ ਚੇਂਜ ਹੋ ਗਿਆ, ਉਹ ਤੇ ਸੱਚ ਹੈ। ਉਹ ਹੂੰ। ਤਾਂ ਉਹ ਠੰਡ 'ਚ ਕਰੋ। ਹੂੰ।
ਪਰ ਜੇ ਠੰਡ ਦੇ ਮੱਦੇਨਜ਼ਰ ਤੁਸੀਂ ਦੇਖਣਾ ਤਾਂ ਤੁਹਾਨੂੰ ਠੰਡ ਤਾਂ ਉਹ ਜਿਹੜੀ ਆ ਉਹ ਹੁਣ ਅੱਜ ਕੱਲ੍ਹ ਪਤਾ ਹੀ ਨਹੀਂ ਕਦੋਂ ਪੈਣੀ ਸਟਾਰਟ ਹੋ ਜਾਣੀ ਆ, ਕੋਈ ਮਤਲਬ ਕਿ ਸਮਝ ਹੀ ਨਹੀਂ।
ਪਰ ਫਿਰ ਹੂੰ। ਜੀ।
ਪਰ ਜ਼ਿਆਦਾਤਰ ਇੱਥੇ ਠੰਡ ਹੁਣ ਦਸੰਬਰ ਦੇ ਐਂਡ ਤੇ ਹੀ ਪੈਣੀ ਸਟਾਰਟ ਹੁੰਦੀ ਹੈ ਜੀ।
ਜੀ ਜੀ ਬਿਲਕੁਲ ਮਿੰਟੂ ਜੀ। ਪਰ ਕਈ ਵਾਰੀ ਜਿਵੇਂ ਹੁਣ ਅੱਗੇ ਜਾ ਕੇ ਮੰਨ ਲਓ ਜਨਵਰੀ 'ਚ ਜਾਂ ਫਰਵਰੀ 'ਚ ਧੁੰਦਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਜਨਵਰੀ ਐਂਡ 'ਚ, ਉਦੋਂ ਛੁੱਟੀਆਂ ਕਰਨੀਆਂ ਪੈ ਜਾਣ ਤੇ ਫਿਰ ਉਹ ਨੁਕਸਾਨ ਹੋ ਜਾਂਦਾ, ਪੜ੍ਹਾਈ ਦਾ ਨੁਕਸਾਨ ਵੀ ਹੁੰਦਾ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ। ਅੱਜ ਵੀ ਜੇ ਤੁਸੀਂ ਦੇਖੋਗੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹਿਲਜੁਲ ਹੋਈ, ਮਤਲਬ ਕਿ ਜੋ ਸਿੱਖਿਆ ਮੰਤਰੀ ਨੇ ਉਹਨਾਂ ਦੀ ਟੀਮ ਨੇ ਇਹ ਨੋਟ ਕੀਤਾ ਕਿ ਯਾਰ ਛੁੱਟੀਆਂ ਖਤਮ ਹੋਣ ਜਾ ਰਹੀਆਂ ਤੇ ਠੰਡ ਸ਼ੁਰੂ ਹੋਣ ਜਾ ਰਹੀ ਹੈ, ਇਹ ਕੰਮ ਗੜਬੜ ਚੱਲ ਹੈ।
ਹੂੰ। ਠੰਡ ਸ਼ੁਰੂ ਹੋਣ ਜਾ ਰਹੀ ਹੈ, ਬਿਲਕੁਲ।
ਤਾਂ ਫਿਰ ਉਹਨਾਂ ਨੇ ਬਹੁਤ ਮਤਲਬ ਕਿ ਸੋਚ ਵਿਚਾਰ ਕੇ ਫੈਸਲਾ ਕੀਤਾ, ਕਿਉਂਕਿ ਹੁਣ ਗਾਂਹ ਪੇਪਰਾਂ ਦਾ ਵੀ ਤੇ ਆ ਗਿਆ ਨਾ ਸਮਾਂ, ਤਾਂ ਫਿਰ ਉਹਨਾਂ ਨੇ ਕਿਹਾ ਕਿ ਯਾਰ ਵੀ ਘੱਟੋ ਘੱਟ ਪੰਜ ਸੱਤ ਦਿਨ ਦੀਆਂ ਤੇ ਵਧਾ ਦੇਣੀਆਂ ਚਾਹੀਦੀਆਂ ਛੁੱਟੀਆਂ।
ਹੂੰ। ਜੀ ਬਿਲਕੁਲ। ਹੂੰ।
ਤਾਂ ਲਿਹਾਜ਼ਾ ਅੱਠ ਤਰੀਕ ਤੱਕ ਛੁੱਟੀਆਂ ਵਧਾ ਦਿੱਤੀਆਂ। ਤੇ ਹੁਣ ਬੱਚੇ ਕਹਿ ਸਕਦੇ thank you uncle Bains, ਤੇ ਮਾਪੇ ਬਈ ਮਾਪੇ ਹੁਣ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਹਨਾ।
ਜੀ ਜੀ। <laughs> ਬਿਲਕੁਲ।
ਪਿੰਨੀਆਂ ਬਣਾਓ ਤੇ ਬੱਚਿਆਂ ਨੂੰ ਪਰੋਸੋ, ਤੇ ਜਿਹੜੇ ਨਾਨਕੇ ਬੈਠੇ ਆ ਉਹ ਹੁਣ ਨਾਨਕਿਆਂ ਨੂੰ ਆਪਾਂ ਕਹਿ ਸਕਦੇ ਆ ਭਾਈ ਹੁਣ ਤੁਸੀਂ ਥੋੜੀ ਖਿਦਮਤਦਾਰੀ ਬੰਦੋਬਸਤ ਹੁਣ ਤੁਸੀਂ ਖਿੱਚ ਕੇ ਰੱਖੋ ਕੰਮ।
ਹੂੰ। ਹੂੰ। ਹਾਂ, ਤੁਸੀਂ ਵੀ ਇੰਤਜ਼ਾਮ ਕਰੋ। ਜੀ ਬਿਲਕੁਲ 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 ਜੀ। ਵੱਡੀਆਂ ਕਲਾਸਾਂ ਤੋਂ ਛੁੱਟੀਆਂ ਨਹੀਂ ਚਾਹੀਦੀਆਂ, ਜੋਰਾਵਰ ਢਿੱਲੋਂ ਸਾਹਿਬ ਕਹਿ ਰਹੇ ਨੇ। ਤੇ ਪਲਵਿੰਦਰ ਜੀ ਕਹਿ ਰਹੇ ਕਿ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਪਾਲਾ ਤੇ ਹਾਲਾ ਕਹਿੰਦੇ ਸੁੱਕੇ ਨਹੀਂ ਜਾਂਦੇ।
ਹੂੰ
ਤੇ ਇੱਕ ਮਿੱਤਰ ਦੱਸ ਰਹੇ ਨੇ, ਅਤਰ ਸਿੰਘ ਜੀ ਕਹਿੰਦੇ ਕਿ ਅਸੀਂ ਟਰੱਕ ਲੈ ਕੇ ਗਏ ਹੋਏ ਹਾਂ ਗੁਜਰਾਤ ਮਹਾਰਾਸ਼ਟਰ ਦੇ ਵਿੱਚ, ਤੇ ਉੱਧਰ ਕਹਿੰਦੇ ਠੰਡ ਨਹੀਂ ਹੈ ਉੱਧਰ ਜ਼ਿਆਦਾ।
ਨਹੀਂ, ਉਹ ਤੇ ਫਿਰ ਆ ਗਿਆ ਨਾ ਖੁਸ਼ਕ ਏਰੀਆ ਆ ਗਿਆ।
ਹਾਂ, ਉਹ ਏਰੀਆ ਹੋਰ ਹੋ ਗਿਆ। ਜੀ ਜੀ।
ਤੁਸੀਂ ਬੰਬੇ ਦੇ ਵਿੱਚ ਜਾਂ ਗੁਜਰਾਤ ਦੇ ਵਿੱਚ ਵੇਖੋਗੇ ਤੇ ਬਹੁਤ ਜ਼ਿਆਦਾ ਸਰਦੀ ਹੁੰਦੀ ਨਹੀਂ ਉੱਥੇ, ਜਿਵੇਂ ਆਪਣੇ ਇੱਧਰ ਪੈਂਦੀ ਹੈ।
ਹੂੰ। ਜੀ ਜੀ।
ਉੱਥੇ ਸਮੁੰਦਰ ਦਾ ਸ਼ਾਇਦ ਕਿਨਾਰਾ ਕਰਕੇ ਨਾ ਨਮੀ ਦਾ ਹਿਸਾਬ ਕਿਤਾਬ ਆ, ਤੇ ਉੱਥੇ ਤੇ ਮਤਲਬ ਕਿ ਹਾਂਜੀ
ਹੂੰ। ਕੁਛ ਵਸੋਂ ਵੀ ਜਿਵੇਂ ਮੁੰਬਈ 'ਚ ਤਾਂ ਬਹੁਤ ਸੰਘਣੀ ਵਸੋਂ ਹੈ ਜੀ, ਉਹਦਾ ਵੀ ਫਰਕ ਪੈਂਦਾ।
ਹਾਂਜੀ ਹਾਂਜੀ ਨਹੀਂ, ਉੱਥੇ ਦਾ ਮੌਸਮ ਜਿਹੜਾ ਡਰਾਈ ਰਹਿੰਦਾ ਜ਼ਿਆਦਾ, ਚਿਪਚਿਪਾ ਜਿਹਾ ਬੜਾ ਹੁੰਦਾ ਉੱਥੇ। ਮੈਂ ਰਿਹਾ ਥੋੜ੍ਹਾ ਸਮਾਂ ਉੱਥੇ ਬੰਬੇ, ਬੜਾ ਚਿਪਚਿਪਾ ਜਿਹਾ ਹੁੰਦਾ।
ਹੂੰ। ਜਿਵੇਂ ਬਰਸਾਤ ਦਾ ਵੀ ਜਿਵੇਂ ਕਹਿੰਦੇ ਹੁੰਦੇ ਆ ਮੁੰਬਈ ਦੀ ਬਰਸਾਤ ਦਾ ਪਤਾ ਨਹੀਂ ਲੱਗਦਾ।
ਹਾਂ, ਬਰਸਾਤ ਦਾ ਵੀ ਉੱਥੇ ਕੋਈ ਸਮਾਂ ਨਹੀਂ ਹੈਗਾ ਮੁੰਬਈ ਦੀ ਬਰਸਾਤ ਦਾ। ਹਾਂਜੀ, ਮੀਂਹ ਆ ਜਾਂਦਾ ਤੇ ਜਿਵੇਂ ਆਪਣੇ ਨਹੀਂ ਕਈ ਵਾਰ ਉਹ ਜਦੋਂ ਗਰਮੀ ਜੀ ਜਾਣ ਜਾਣ ਜੇ ਲੱਗਦੀ ਆ ਤੇ ਆਪਾਂ ਕਹਿੰਦੇ ਚਿਪਚਿਪਾ ਜਿਹਾ ਮਹਿਸੂਸ ਹੁੰਦਾ, ਚਿਪਚਿਪਾ ਜਿਹਾ, ਉਹ ਇਦਾਂ ਦਾ ਉੱਧਰ ਦਾ ਮੌਸਮ ਆ।
ਜੀ। ਹੂੰ। ਜੀ ਜੀ ਜੀ।
ਹੁਣ ਦਾ ਤਾਂ ਉੱਥੇ ਦਾ ਵੀ ਨਹੀਂ ਪਤਾ, ਮੈਂ ਤੇ ਅੱਜ ਤੋਂ ਲਾ ਲਓ ਕਿ ਕੋਈ ਤੀਹ ਸਾਲ ਬੱਤੀ ਸਾਲ ਪਹਿਲਾਂ ਦੀ ਗੱਲ ਕਰ ਰਿਹਾ ਵਾਂ, ਉਹ ਬਾਅਦ ਚ ਤੇ ਗਏ ਨਹੀਂ ਕਦੇ।
ਅੱਛਾ। ਜੀ ਜੀ। ਮਿੱਤਰ ਕਹਿ ਰਹੇ ਨੇ, ਪ੍ਰਮੋਦ ਜੀ ਕਹਿੰਦੇ ਕਿ ਨਵੇਂ ਸਾਲ ਤੇ ਕੋਈ ਐਲਾਨ ਹੋ ਸਕਦਾ? ਨਵੇਂ ਸਾਲ ਤੇ ਇੱਕ ਐਲਾਨ ਤੇ ਛੁੱਟੀਆਂ ਵਾਲਾ ਹੋ ਗਿਆ ਭਾਜੀ। ਹੋਰ ਤੇ ਉਹ ਫਿਰ ਨਵੇਂ ਸਾਲ ਦਾ ਐਲਾਨ।
ਹਾਂਜੀ, ਇੱਕ ਐਲਾਨ ਹੋ ਗਿਆ ਤੇ ਇੱਕ ਆ ਰਹੀ ਆ ਜਿਹੜੀ ਆਪਣੀ ਹੈਲਥ ਇੰਸ਼ੋਰੈਂਸ ਵਾਲੀ ਪਾਲਿਸੀ, ਉਹ ਆ ਗਈ ਆ।
ਪਾਲਿਸੀ, ਜੀ ਜੀ ਜੀ। ਦਸ ਦਸ ਲੱਖ ਵਾਲੀ।
ਤੇ ਹਾਂਜੀ, ਦਸ ਲੱਖ ਵਾਲੀ ਉਹ ਆਪਾਂ ਤੁਹਾਨੂੰ ਪਹਿਲਾਂ ਹੀ ਜਾਣੂ ਕਰਵਾ ਦਿੱਤਾ ਸੀਗਾ ਕਿ ਉਹ ਆਊਗੀ ਨਵੇਂ ਸਾਲ ਦੇ ਮੌਕੇ ਤੇ।
ਹਾਂਜੀ।
ਤੇ ਬਾਕੀ ਹੁਣ ਦੇਖੋ ਅੱਗੇ ਕੀ ਹੁੰਦਾ।
ਹੂੰ।
ਕਾਂਡਲਾ ਪੋਰਟ, ਕਾਂਡਲਾ ਪੋਰਟ, ਕਾਂਡਲਾ ਬੰਦਰਗਾਹ ਬੜੀ ਮਸ਼ਹੂਰ ਹੈ ਆਪਣਾ ਜਿਹੜਾ ਇਹ ਹੈਗਾ ਨਾ ਟਰੱਕਾਂ ਦਾ ਇੱਧਰ ਦਾ ਰੂਟ ਗੁਜਰਾਤ ਮਹਾਰਾਸ਼ਟਰ ਦਾ, ਤਾਂ ਉਹ ਦੋ ਤਿੰਨ ਬੜੇ ਤਕੜੇ ਸਟੇਸ਼ਨ ਆ।
ਹੂੰ। ਹੂੰ। ਜੀ।
ਹੁਣ ਮੈਂ ਦੱਸ ਵੀ ਦਿੰਦਾ, ਨੰਦ ਹੈ, ਜਲਗਾਉਂ ਹੈ, ਕਾਂਡਲਾ, ਭਰਤਪੁਰ ਹੈ।
ਹੂੰ ਹੂੰ। ਕਿਆ ਬਾਤ ਹੈ, ਸਾਰੇ ਕਿਤੇ ਘੁੰਮੇ ਰਹੋ ਤੁਸੀਂ।
ਹਾਂਜੀ ਹਾਂਜੀ, ਮੈਂ ਬਹੁਤ
ਜੀ, ਬਹੁਤ ਸ਼ੁਕਰੀਆ ਦੋਸਤੋ, ਬਹੁਤ ਸਵਾਗਤ ਤੁਹਾਡਾ ਸਾਰੇ ਦੋਸਤਾਂ ਦਾ ਇੱਕ ਵਾਰ ਫਿਰ ਤੋਂ, ਤੇ ਕਿਰਪਾ ਕਰਕੇ ਪ੍ਰੋਗਰਾਮ ਨੂੰ ਜ਼ਰੂਰ ਸ਼ੇਅਰ ਕਰ ਦਿਓ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰ ਦਿਓ। ਦੋਸਤ ਮੈਨੂੰ ਲੱਗਦਾ ਕਿ ਜ਼ਿਆਦਾ ਹੀ ਠੰਡ ਮਨਾ ਗਏ ਨੇ ਅੱਜ, ਪਰ ਖੈਰ ਚਲੋ ਛੁੱਟੀਆਂ ਵਾਲੇ ਪਾਸੇ ਤੇ ਛੁੱਟੀਆਂ ਹੋ ਗਈਆਂ ਨੇ, ਗੱਲਾਂ ਬਾਤਾਂ ਆਪਾਂ ਅੱਗੇ ਨੂੰ ਤੋਰਦੇ ਹਾਂ। ਤੇ ਠੰਡੀ ਹਵਾ ਦਾ ਧਿਆਨ ਰੱਖਦੇ ਹੋਏ ਸਿੱਖਿਆ ਮੰਤਰੀ Harjot Singh Bains ਜੀ ਹੋਰਾਂ ਨੇ ਵੀ ਇੱਕ ਕਹਿ ਲਓ ਕਿ ਖੁਸ਼ਖਬਰੀ ਨਵੇਂ ਸਾਲ ਤੇ ਬੱਚਿਆਂ ਨੂੰ ਸੁਣਾਈ ਹੈ ਤੇ ਅਧਿਆਪਕਾਂ ਨੂੰ ਵੀ, ਕਹਿੰਦੇ ਕਿ ਛੁੱਟੀਆਂ ਦੇ ਵਿੱਚ ਵਾਧਾ ਕਰਦੇ ਹਾਂ ਭਾਈ, ਸੱਤ ਕੁ ਦਿਨਾਂ ਦੀਆਂ ਵਿੱਚ ਛੁੱਟੀਆਂ ਦੇ ਵਿੱਚ ਵਾਧਾ ਕਰਤਾ ਤੇ ਬੱਚੇ ਖੁਸ਼ ਹੋਣਗੇ, ਅਧਿਆਪਕ ਵੀ ਖੁਸ਼ ਹੋਣਗੇ, ਪਰ ਕਿਤੇ ਨਾ ਕਿਤੇ ਮਾਪੇ ਜ਼ਰੂਰ ਥੋੜ੍ਹੇ ਜਿਹੇ ਹੁੰਦੇ ਆ ਕਿ ਭਾਈ ਬੱਚੇ ਬਹੁਤ ਖਿਲਾਰਾ ਪਾਉਂਦੇ ਨੇ ਘਰੇ।
ਦੇਖੋ ਗੱਲ ਇਹ ਆ ਸੁਖਮ ਸਾਹਿਬ, ਸਾਨੂੰ ਨਾ ਕੁਝ ਚੀਜ਼ਾਂ 'ਚ ਕਿਤੇ ਨਾ ਕਿਤੇ ਤਬਦੀਲੀਆਂ ਦੀ ਜ਼ਰੂਰਤ ਹੁੰਦੀ ਹੈ,
ਬੇਸ਼ੱਕ।
ਠੀਕ ਹੈ ਨਾ ਜੀ। ਇੱਕ ਪਾਸੇ ਹੁਣ ਕਲਾਈਮੇਟ ਚੇਂਜ, ਗਲੋਬਲ ਵਾਰਮਿੰਗ ਜਾਂ ਮੌਸਮ ਦਾ ਜਿਹੜਾ ਪੈਟਰਨ ਹੈ ਉਹਦੇ 'ਚ ਇੰਨਾ ਬਦਲਾਅ ਕਿ ਗੱਲ ਹੀ ਛੱਡ ਦਿਓ।
ਹੂੰ।
ਖਾਸ ਤੌਰ 'ਤੇ ਜਿਹੜੇ ਆਪਾਂ ਇੱਧਰ ਪਹਾੜਾਂ ਤੋਂ ਥੱਲੇ ਬੈਠੇ ਹਾਂ, ਹਿਮਾਲਯਨ ਏਰੀਆ ਜਿਹੜਾ ਹੈ ਉਹਦੇ ਥੱਲੇ ਆਪਾਂ ਮੈਦਾਨੀ ਏਰੀਏ 'ਚ ਬੈਠੇ ਹਾਂ, ਆਪਣੇ ਠੰਡ ਬੜੀ ਜ਼ਿਆਦਾ ਪੈ ਜਾਂਦੀ ਆ, ਤਾਂ ਫਿਰ ਉਹ।
ਜੀ। ਹੂੰ।